ਖਤਮ ਕਰੋ! ਮੁਰਦਾਬਾਦ! ਖਤਮ ਕਰੋ!
ਕਰਕੇ ਦਿੱਤਾ ਗਿਆ ਸੀ ਕਿ ਵੱਡੇ ਅਫਸਰ ਕਹਿ ਰਹੇ ਸੀ ਕਿ ਲੜਕੀ ਔਰ ਲੜਕੇ ਦਾ ਇਹ ਕਤਲ ਜੋ ਕੀਤਾ ਹੈ, ਉਹ ਬਹੁਤ ਮੰਦਭਾਗਾ ਕਤਲ ਕੀਤਾ ਹੈ। ਪਰ ਉਹਦੇ ਵਿੱਚ ਕੁਝ ਕਮੈਂਟ ਆ ਰਹੇ ਸੀ ਵੀ ਇਹ ਲੜਕੀ ਦਾ ਭਰਾ ਹੀ ਗਲਤ ਸੀਗਾ, ਠੀਕ ਹੈ। ਇਹ ਇੱਕ ਖਾਕੀ ਵਰਦੀ ਤੇ ਵਰਦੀ ਵਾਲੇ ਤੋਂ ਹੀ ਇਹ ਲਫ਼ਜ਼ ਬੋਲਿਆ ਗਿਆ। ਮੈਂ ਇੱਕ ਕਾਪੀ ਲੈਣ ਵਾਸਤੇ ਕਿਸੇ ਸੱਜਣ ਕੋਲ ਗਿਆ ਸੀਗਾ ਕਿ ਥਾਣੇ ਤੋਂ ਕੋਈ ਰਿਪੋਰਟ ਲੈ ਆਈਏ, ਕਾਪੀ ਲੈ ਆਈਏ ਕਿ ਕੀ ਬਣਿਆ, ਕਿਸ ਤਰ੍ਹਾਂ ਨਹੀਂ। ਉਹਨੇ ਕਿਹਾ ਠੀਕ ਹੈ, ਮੈਂ ਇੱਕ ਫੋਨ ਕਰਕੇ ਪਤਾ ਕਰਦਾ ਕੀ ਬਣਿਆ। ਜਦ ਉਹਨੇ ਫੋਨ ਕੀਤਾ, ਉਹ ਫੋਨ ਜਿਹੜਾ ਹੈਂਡ ਉਹ ਲੱਗਾ ਹੋਇਆ ਸੀਗਾ, ਠੀਕ ਹੈ। ਉਹਦੀ ਆਵਾਜ਼ ਵਿੱਚ ਜਦ ਉਹਨੇ ਇੰਨੀ ਹੀ ਗੱਲ ਪੁੱਛੀ, ਉਹ ਮੁਲਾਜ਼ਮ ਗਾੜੀਓਂ ਕੀ ਕਹਿੰਦਾ, ਬਹੁਤ ਗਲਤ ਕਮੈਂਟ ਕੀਤੇ ਆ, ਉਹ ਮੈਂ ਦੱਸਣਾ ਨਹੀਂ ਚਾਹੁੰਦਾ, ਕਿਉਂਕਿ ਉਹ ਬਹੁਤ ਵੱਡੇ ਹੀ ਕਮੈਂਟ ਕੀਤੇ ਹੋਏ ਆ ਕਿ ਲੜਕੇ ਦਾ ਹੀ ਕਸੂਰ ਆ। ਪਰ ਅੱਜ ਇੱਥੇ ਆ ਕੇ ਪ੍ਰਸ਼ਾਸਨ ਜਾਂ ਡੀਐਸਪੀ, ਐਸਐਸਪੀ ਜਿਨ੍ਹਾਂ ਨੇ ਵੀ ਮੇਰੇ ਨਾਲ ਗੱਲ ਕੀਤੀ, ਉਹਨਾਂ ਕਿਹਾ ਵੀ ਨਹੀਂ, ਇੱਦਾਂ ਦਾ ਕੋਈ ਗੱਲ ਨਹੀਂ, ਤੇਰਾ ਪੁੱਤਰ ਬਿਲਕੁਲ ਨਿਰਦੋਸ਼ ਆ, ਸਿਰਫ ਉਹਨਾਂ ਦਾ ਹੀ ਕਸੂਰ ਆ, ਉਹਨਾਂ ਨੇ ਹੀ ਕਤਲ ਕੀਤਾ ਹੋਇਆ।
ਭਾਜੀ, ਮਾਮਲਾ ਕੀ ਸੀਗਾ ਪੂਰਾ ਵੈਸੇ?
ਮਾਮਲਾ ਇਸ ਬਾਰੇ ਉਹੀ ਦੱਸ ਸਕਦੇ ਆ ਵੀ ਕੀ ਆ, ਜਾਂ ਐਸਐਸਪੀ ਜਾਂ ਜਿਨ੍ਹਾਂ ਨੇ ਪਰਚਾ ਕੀਤਾ ਉਹੀ ਦੱਸ ਸਕਦੇ ਆ। ਜੇ ਪਤਾ ਹੁੰਦਾ ਇਹ ਨੌਬਤ ਕਿਉਂ ਆਉਂਦੀ। ਧਰਨਾ ਇੱਕ ਸਿਰਫ ਮੁਲਾਜ਼ਮ ਦੇ ਹੀ ਤੌਰ ਤੇ ਕਰਕੇ ਇਹ ਧਰਨਾ ਦਿੱਤਾ ਗਿਆ ਕਿ ਮੇਰੇ ਬੇਟਾ ਮਰਨ ਤੋਂ ਬਾਅਦ, ਸੰਸਕਾਰ ਤੋਂ ਬਾਅਦ ਉਹਨੂੰ ਇੱਕ ਖਾਕੀ ਵਰਦੀ ਵਾਲਾ ਹੀ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ।
ਕੋਈ ਨਾਂ ਨੂੰ ਉਹਦਾ?
ਨਾਮ ਉਸਦਾ ਬਲਦੇਵ ਰਾਜ।
ਢਿੱਲੀ।
ਬਲਦੇਵ ਰਾਜ ਕਿੱਲੀ ਕਿੱਲੀ, ਉੱਦਾਂ ਬਲਦੇਵ ਰਾਜ।
ਹੁਣ ਕੋਈ ਕੀ ਆਸ਼ਵਾਸਨ ਦਿੱਤਾ ਪੁਲਿਸ ਨੇ ਤੁਹਾਨੂੰ?
ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਉਸ ਤੇ ਕਾਨੂੰਨ ਉਹਨੇ ਬਹੁਤ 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 ਕੁਛ ਗਲਤ ਬੋਲਿਆ, ਇਹ ਮੰਦਭਾਗਾ ਸੀ, ਉਹਨੂੰ ਇਹ ਬੋਲਣਾ ਨਹੀਂ ਚਾਹੀਦਾ ਤੇ ਇਸ ਕਰਕੇ ਉਸ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹ ਕੰਪਲੇਨ ਦੇ ਆਇਆ, ਉਹਨਾਂ ਨੇ ਕੰਪਲੇਨ ਵੱਲੋਂ ਕਿਹਾ ਸੀ ਕਿ ਕੰਪਲੇਨ ਦੇ ਆ।
ਇੱਕ ਜਿਹੜਾ ਸਾਡਾ 302 ਦਾ ਮੁਕੱਦਮਾ ਦਰਜ ਹੋਇਆ ਸੀ, ਜਿਹੜਾ ਦਾਖਲੇ ਪਿੰਡ ਦੇ ਲੜਕੇ ਨੂੰ ਮਾਰਿਆ ਸੀ, ਉਹਦੇ ਸਬੰਧ ਵਿੱਚ ਉਹਦੇ ਪਰਿਵਾਰ ਵਾਲਿਆਂ ਦੇ ਕੁਝ ਉਹਨਾਂ ਨੂੰ ਸ਼ੱਕ ਸ਼ੁਬਾ ਹੈਗਾ ਸੀ। ਉਸ ਸਬੰਧ ਵਿੱਚ ਉਹਨਾਂ ਨੇ ਅੱਜ ਥਾਣੇ ਮੂਹਰੇ ਧਰਨਾ ਲਾਇਆ। ਉਹਨਾਂ ਦੀ ਆਪਾਂ ਤਸੱਲੀ ਕਰਵਾਈ ਹੈ ਵੀ ਅਸੀਂ ਉਹਨਾਂ ਦੇ ਨਾਲ ਖੜੇ ਹਾਂ ਔਰ ਜੋ ਪ੍ਰੋਪਰ ਕਾਰਵਾਈ ਮੁਲਜ਼ਮਾਂ ਦੇ ਖਿਲਾਫ ਬਣਦੀ ਉਹ ਕਰਾਂਗੇ। ਜੇ ਕੋਈ ਹੋਰ ਕਿਸੇ ਦੀ ਵੀ ਇਨਵੋਲਵਮੈਂਟ ਨਿਕਲਦੀ ਹੈ ਉਹਦੇ ਵਿੱਚ, ਤਾਂ ਅਸੀਂ ਉਹਨੂੰ ਵੀ ਵਿੱਚ ਨਾਮਜ਼ਦ ਕਰਕੇ ਉਹਦੇ ਖਿਲਾਫ ਵੀ ਕਾਰਵਾਈ ਕਰਾਂਗੇ, ਉਹਦੀ ਅਰੈਸਟ ਪਾਵਾਂਗੇ।
ਪੁਲਿਸ ਮੁਲਾਜ਼ਮ ਦਾ ਨਾਮ ਵਿੱਚ ਆਂਦਾ ਪਿਆ।
ਹਾਂ, ਇਹ ਹੁਣ ਕਹਿ ਰਹੇ ਆ ਜੀ ਕਿ ਪੁਲਿਸ ਮੁਲਾਜ਼ਮ ਨੇ ਕੋਈ ਗਲਤ ਬਿਆਨਬਾਜ਼ੀ ਕੀਤੀ ਆ। ਅਸੀਂ ਉਹਨਾਂ ਬਾਰੇ ਇਹਨੂੰ ਕਿਹਾ ਵੀ ਸਾਨੂੰ ਐਪਲੀਕੇਸ਼ਨ ਦਿਓ, ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਉਹ ਕਰਦੇ ਹਾਂ।
ਹੁਣ ਧਰਨਾ?
ਹਾਂਜੀ, ਹੁਣ ਇਹ ਸਰਪੰਚ ਸਾਹਿਬ ਵੀ ਖੜੇ ਨੇ ਉੱਥੇ ਪਿੰਡ ਦੇ, ਉਹਨਾਂ ਨੇ ਕਿਹਾ ਵੀ ਅਸੀਂ ਧਰਨਾ ਚੁੱਕ ਲੈਂਦੇ ਹਾਂ ਤੇ ਤੁਹਾਡੇ ਕੋਲ ਆ ਰਹੇ ਹਾਂ ਐਪਲੀਕੇਸ਼ਨ ਦੇਣ ਵਾਸਤੇ। ਸਾਡੇ ਕੋਲ ਆ ਜਾਂਦੇ, ਅਸੀਂ ਕਾਰਵਾਈ ਕਰ ਦਿੰਦੇ ਹਾਂ ਜੋ।
ਠੀਕ ਹੈ।
ਰਿਮਾਂਡ ਖਤਮ ਹੋ ਗਿਆ ਜਾਂ ਅਜੇ ਚੱਲ?
ਰਿਮਾਂਡ ਅੱਜ ਤੱਕ ਆ ਜੀ, ਅੱਜ ਦੁਬਾਰਾ ਲਵਾਂਗੇ ਰਿਮਾਂਡ ਉਹਦਾ।
ਮੁਰਦਾਬਾਦ! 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 ਮੁਰਦਾਬਾਦ!